ਪਰ ਉਹ ਨਾ ਦੋਏ ਜਣੇ।
ਹਾਂ, ਮੈਂ ਹੀ ਕਹਿੰਦੀ ਹੈਗੀ, ਉਹੀ ਮੈਂ ਗੱਲ ਕਰਦੀ ਆ, ਦੋ ਦੋ ਹੁੰਦੇ ਨੇ।
ਕਾਲੇ, ਦਾਲ ਕਾਲੀ ਆ।
ਤੂੰ ਦਾਲ 'ਚ ਕਾਲਾ ਭਾਲਦਾ ਤਾਂ ਸਾਰੀ ਦਾੜੀ ਕਾਲੀ ਆ।
ਲੈ ਦੇਖ ਲੈ, ਕਦੋਂ ਦੀ ਕਹੀ ਜਾਂਦੀ ਵੀ ਭਾਈ ਰੋਟੀ ਖਾ ਲਓ, ਫੇਰ ਕਹਿਣਾ ਰੋਟੀ ਠੰਡੀ ਆ, ਹੁਣ ਗਰਮ ਕਰਕੇ ਦੇ। ਵੀ ਜਦੋਂ ਰੋਟੀ ਗਰਮ ਗਰਮ ਲੱਥੀ ਹੁੰਦੀ ਆ, ਬੰਦਾ ਖਾ ਲੇ, ਨਾਲੇ ਖੇਤ ਵਾਲਿਆਂ ਦੀ ਲੈ ਜਾ, ਫੇਰ ਖੇਤ ਨੂੰ ਲੇਟ ਹੋ ਜਾਏ। ਸੁਣਦੇ ਆ, ਫੇਰ ਕਹਿਣਾ ਖੇਤ ਨੂੰ ਲੇਟ ਹੋ ਗਿਆ, ਰੋਟੀ ਖਾ ਲਓ ਆ ਕੇ।
ਉਹ ਆ ਗਿਆ, ਆ ਗਿਆ, ਹਾਂ ਆ ਗਿਆ। ਤੈਨੂੰ ਪਤਾ ਤਾਂ ਹੈਗਾ, ਫਿਰ ਵੀ ਬਾਜਾਂ ਤੇ ਬਾਜਾਂ ਮਾਰੀ ਜਾਂਦੀ ਹੁੰਦੀ। ਆਏ ਹਾਏ, ਓਹ ਹੋ ਹੋ।
ਹਾਂ।
ਕੀ ਆ, ਲੱਤਾਂ ਦੁਖਣ ਲੱਗ ਰਹੀਆਂ, ਤੈਨੂੰ ਪਤਾ ਤਾਂ ਹੈਗਾ ਰਾਤ ਲੇਟ ਆਇਆ ਮੈਂ ਖੇਤੋਂ।
ਫੇਰ ਹੁਣ ਜਾਣਾ ਨੀ ਖੇਤ?
ਖੇਤ ਤਾਂ ਜਾਣਾ ਹੈ, ਪਹਿਲਾਂ ਦੱਸ ਮੈਨੂੰ, ਅੰਦਰ ਗੈਸ ਤੇ ਬਣਾ ਲਾਂਦੀ ਗਾ ਯਾਰ।
ਗੈਸ ਮਹਿੰਗਾ ਬਹੁਤ ਹੋ ਰਿਹਾ ਹੁਣ, ਐਵੇਂ ਗੈਸ ਫੂਕੀ ਚੱਲੋ।
ਅੱਛਾ, ਤੂੰ ਵੀ ਸਰਫਾ ਕਰਨ ਲੱਗ ਗਈ।
ਮੈਨੂੰ ਹੀ ਕਰਨਾ ਪਊ।
ਹਾਂ।
ਤੁਸੀਂ ਤਾਂ ਨਹੀਂ ਕਰਦੇ।
ਚੱਲ ਫਿਰ ਅੱਕਿਆ ਕਾਹਤੋਂ ਪਿਆ ਹੁਣ, ਮੇਰੀ ਗੱਲ ਸੁਣ, ਰੋਟੀ ਪੱਕ ਗਈ?
ਬਸ ਥੋੜੀਆਂ ਜਿਹੀਆਂ ਰਹਿ ਗਈਆਂ, ਤੁਸੀਂ ਰੋਟੀ ਖਾ ਲਓ, ਖੇਤ ਵਾਲਿਆਂ ਦੀ ਰੋਟੀ ਲੈ ਜਿਓ।
ਮੈਂ ਨਹੀਂ ਰੋਟੀ ਖਾਂਦਾ ਹੈਗਾ, ਜੇ ਰੋਟੀ ਖਾਣ ਲੱਗ ਗਿਆ ਉਰੀ ਹੱਥ ਹੋ ਜਾਊਗਾ। ਐ ਕਰੀ, ਤੂੰ ਬਾਈ ਨੂੰ ਖੇਤ ਦੇ ਕੇ ਰੋਟੀ ਭੇਜ ਦੀ, ਉੱਥੇ ਹੀ ਆ ਜਾਊਗਾ।
ਚਲ ਚਲ, ਇੱਥੇ ਹੀ ਕਿਤੇ ਹੋਊ।
ਨਾਲੇ ਕਿੱਥੇ ਆ ਬਾਈ, ਕਿੱਥੇ ਆ? ਇੱਥੇ ਹੋਊਗਾ ਕਿਉਂ?
ਉਹ ਕਹਿੰਦੀ ਆ ਵੀ ਬਾਈ ਇੱਥੇ ਹੀ ਹੋਊਗਾ, ਮੈਨੂੰ ਕੀ ਪਤਾ ਹੁਣ।
ਮੈਂ ਸਵੇਰੇ ਵੀ ਨਹੀਂ ਦੇਖਿਆ ਹੈਗਾ, ਕੱਲ ਖੇਤ ਆ ਕੇ ਮੁੜ ਗਿਆ ਬਸ, ਮੁੜ ਕੇ ਆਈ ਨਹੀਂ। ਮੈਂ ਚੱਲ ਕਿਤੇ ਘਰੇ ਕੰਮ ਕੁੰਮ ਨਾ ਗਿਆ ਹੋਵੇ।
ਹੁਣ ਲੰਘੇ ਹੋਣਗੇ ਕਿਸੇ ਪਾਸੇ।
ਅੱਛਾ,
ਆਹ ਛਟੀ ਫੜਾਇਓ ਮੈਨੂੰ ਪਿੱਛੋਂ ਮਾੜੀ ਜਿਹੀ।
ਲੈ ਹੁਣ ਮੇਰੀ ਗੱਲ ਸੁਣ, ਬਾਈ ਨੂੰ ਟਾਈਮ ਨਾਲ ਖੇਤ ਭੇਜ ਦੀ, ਉੱਥੇ ਮੈਂ ਜਾ ਕੇ ਇਹਨੇ ਦਵਾਈ ਦਵਾਈ ਲੈ ਜਾਣਾ ਬਿੰਦਰ ਤੋਂ ਫੜ ਕੇ, ਠੀਕ ਆ? ਖੇਤ ਕਰ ਦਾਂਗੇ।
ਚਲ ਕੋਈ ਨੀ, ਭੇਜ ਦੂੰਗੀ।
ਹਾਂ, ਉਹ ਵੀ ਤੈਨੂੰ ਪਤਾ ਅੱਜ ਕੱਲ ਕੰਮ ਕੁੰਮ ਦਾ ਇਹੀ ਕੰਮ ਹੁੰਦਾ ਗਾ। ਜਾ ਕੇ ਮੈਂ ਕੀ ਚਾਹ ਤਾਂ ਉੱਥੇ ਹੀ ਬਣਾ ਲਾਂਗੇ, ਕਿਹੜਾ ਦੁੱਧ ਪਾ ਕੇ ਭੇਜ ਦੀ ਬਸ।
ਚਾਹ ਵੀ ਭੇਜਣੀ ਹੈ?
ਬਾਈ ਬਹੁਤ ਸਵਾਦ ਚਾਹ ਬਣਾਉਂਦਾ, ਉੱਥੇ ਬਣਾ ਦੂਗਾ ਬੈਠਾ ਬੈਠਾ।
ਚੱਲ ਐਂ ਕਰੂੰਗੀ, ਨਾਲੇ ਦੁੱਧ ਭੇਜ ਦੂੰ, ਚਾਹ ਮਿੱਠਾ ਬੰਨ ਕੇ ਭੇਜ।
ਹਾਂ ਹਾਂ, ਚਾਹ ਮਿੱਠਾ ਬਣ ਕੇ ਭੇਜ ਦੀ, ਮਾੜਾ ਟਾਈਮ ਨਾਲ ਭੇਜ ਦੀ, ਚੰਗਾ?
ਚੰਗਾ, ਵਗ ਜਾਓ।
ਹਾਂ ਚੱਲ ਠੀਕ ਆ, ਉਸ ਨੂੰ ਕਹਿ ਦੀ ਨਾਲੇ ਖੇਤ ਆ ਜਾਊ।
ਚਾਹ, ਮਿੱਠਾ, ਦੁੱਧ, ਆਹੀ ਕੰਮ ਰਹਿ ਗਿਆ ਮੈਨੂੰ ਲੱਗਦਾ। ਮੈਨੂੰ ਕਿਤੇ ਬਾਹਰ ਨਹੀਂ ਲੈ ਕੇ ਜਾਂਦੇ ਹੈਗੇ, ਕੋਈ ਚੀਜ਼ ਵੀ ਨਹੀਂ ਦਵਾ ਕੇ ਲਿਆਉਂਦੇ ਹੈਗੇ।
ਲੈ ਮਾਸੀ ਕੇਰਾਂ ਫਿਰ ਆ ਜਾ।
ਵੇ ਮੁੰਡਿਆ, ਮੈਂ ਤਾਂ ਤੈਨੂੰ ਐਂ ਪੁੱਛਦੀ ਸੀ, ਰੋਟੀ ਪਾਣੀ ਤਾਂ ਵਧੀਆ ਦਿੰਦੀ ਆ?
ਹਾਂਜੀ। ਹਾਂ ਮਾਸੀ। ਹਾਂ ਮਾਸੀ, ਕੇਰਾਂ ਤਾਂ ਵਧੀਆ ਦਿੰਦੀ ਐ।
ਕੱਪੜਾ ਲੀੜਾ ਧੋ ਦਿੰਦੀ ਆ?
ਹਾਂ ਹਾਂ, ਵਧੀਆ, ਦੇਖ ਲੈ ਤੇਰੇ ਸਾਹਮਣੇ ਪਾਈ ਐ।
ਫੇਰ ਤਾਂ ਸਚਾਰੀ ਹੈਗੀ, ਨਹੀਂ ਤਾਂ ਅਗਲੀਆਂ ਪੁੱਛਦੀਆਂ ਨਹੀਂ, ਆਪ ਦੀ ਟੁਸਣੇ ਬਸਣੇ ਕਰੀ ਜਾਂਦੀਆਂ ਨੇ।
ਹਾਂ ਹਾਂ। ਨਾ ਮਾਸੀ, ਕੇਰਾਂ ਤਾਂ ਵਧੀਆ ਪੁੱਛ ਦੱਸ ਐ ਭਾਈ, ਕੱਲ ਦਾ ਕੀ ਪਤਾ ਲੱਗਦਾ।
ਕਿੱਥੇ ਬੈਠੀ ਐ ਬਹੂ?
ਉਹ ਮੈਨੂੰ ਐਂ ਲੱਗਦਾ ਮਾਸੀ, ਉਹ ਤਾਂ ਰੋਟੀਆਂ ਰਾਟੀਆਂ ਪਕਾਈ ਜਾਂਦੇ ਹੋਣਗੇ।
ਅੱਛਾ, ਚੱਲ ਚੱਲ ਫਿਰ।
ਆ ਜਾ, ਹੋਰ ਆ ਜਾ। ਹਾਂ ਹਾਂ, ਹੋਰ ਸਾਰੇ ਘਰੇ ਠੀਕ ਸੀ ਮੇਰੇ ਬਾਈ ਨਾਲ?
ਮੈਂ ਤਾਂ ਠੀਕ ਸੀ, ਮੈਂ
ਹਾਂ ਹਾਂ।
ਮਾਸੀ ਪੈਰੀ ਪੈਣਾ।
ਜਿਉਂਦਾ ਰਹਿ। ਕਿੱਧਰ ਚੱਲਿਆ ਵੇ?
ਮੈਂ ਤਾਂ ਮਾਸੀ ਖੇਤ ਚੱਲਿਆ, ਤੈਨੂੰ ਪਤਾ ਸਪਰੇਅ ਆ ਰਿਹਾ, ਉੱਤੋਂ ਮੀਂਹ ਪੈ ਰਿਹਾ ਰੱਬ।
ਵੇ ਮੀਂਹ ਪੈਣ ਲੱਗ ਗਿਆ, ਮੀਂਹ ਦੇ ਵਿੱਚ ਕਿੱਧਰ ਜਾਂਦਾ? ਬੈਠਾ ਨੀ ਜਾਂਦਾ ਘਰੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿ ਕੇ ਆਉਣਾ ਵੀ ਕੱਲ੍ਹ ਨੂੰ ਕਰਾਂਗੇ, ਅੱਜ ਰਹਿਣ ਦੋ। ਹੋਰ ਚੱਲ ਠੀਕ ਆ ਮੈਂ।
ਜਾ ਛੇਤੀ ਜਾ। ਆ ਚੱਲ ਗਏ ਵੇ।
ਲੈ
ਵੇ ਪੁੱਤ, ਆਹ ਦੇਖ ਲੈ, ਰੱਬ ਨੇ ਵੀ ਹੁਣੀ ਮੀਂਹ ਪਾਉਣਾ ਸੀ।
ਤੇ ਫਿਰ ਮਾਸੀ ਦੇਖ ਲੈ ਹੁਣ ਤੂੰ। ਓਏ ਉਹਨੂੰ ਐ ਨਹੀਂ ਲੱਗਦਾ ਵੀ ਮੀਂਹ ਪਈ ਜਾਂਦਾ ਉੱਥੇ, ਦੱਸ ਕਿੱਥੇ ਸਪਰੇਅ ਕਰ ਲੂਗਾ ਹੁਣ।
ਮੈਨੂੰ ਤਾਂ ਐ ਸੀ। ਵੇ ਕੰਮ ਤੋਂ ਟਲਦਾ ਪੁੱਤ, ਸਾਰਾ ਕੰਮ ਤੇਰੇ ਸਿਰ ਤੇ ਸਿੱਟ ਰੱਖਿਆ, ਤੇਰੇ ਦੱਸ ਕੇ ਜਵਾਕ ਰੋਂਦੇ ਨੇ।
ਹੋਰ ਹਾਂ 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 ਠੀਕ, ਹਾਂ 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 ਠੀਕ ਹੈ।
ਚੱਲ ਆਪਾਂ ਇਹ ਗੱਲ ਵੀ ਕਰਾਂਗੇ ਤੇਰੇ ਜਵਾਕ ਰੋਣ ਵਾਲੀ। ਚੱਲ ਮੈਂ ਉਹਦੇ ਕੋਲ ਜਾਇਆ ਮਾਂ।
ਅੱਗ ਲੱਗਣਾ ਇਹਨੂੰ ਵੀ ਹੁਣੀ ਆਉਣਾ ਸੀਗਾ।
ਕੁੜੇ ਮੀਂਹ ਆਉਣ ਲੱਗ ਗਿਆ ਪੁੱਤ।
ਹੋਰ ਮਾਸੀ?
ਹੋਰ ਪਕਾ ਲਈਆਂ ਰੋਟੀਆਂ ਸਾਰੀਆਂ?
ਹਾਂ, ਤਕੜੀ ਮਾਸੀ।
ਹਾਂ, ਜਿਉਂਦੀ ਰਹਿ ਪੁੱਤ, ਸੁਹਾਗਣ ਹੋ। ਮੈਂ
ਪਕਾ ਕਿਹੜੀਆਂ ਲਾਈਆਂ ਹੈ, ਤਾਂ ਅੱਧੀਆਂ ਰੋਟੀਆਂ ਲਾਈਆਂ ਸੀ ਮੈਂ।
ਨਹੀਂ ਚੱਲ ਕੋਈ ਨੀ, ਗੈਸ ਗੂਸ ਤੇ ਲਾ ਲਈ, ਉਹ ਤਾਂ ਚੁੱਲ੍ਹੇ ਦੀ ਰੋਟੀ ਸਵਾਦ ਹੁੰਦੀ ਹੈਗੀ।
ਹੋਰ ਗੈਸ ਦੀਆਂ ਸਾਡੇ ਕੋਈ ਖਾਂਦਾ ਨਹੀਂ, ਤੈਨੂੰ ਪਤਾ ਤਾਂ ਹੈਗਾ।
ਚੁੱਲ੍ਹੇ ਦੀਆਂ ਖਾਂਦੇ ਨਾ, ਇਹ ਤਾਂ ਪਹਿਲੇ ਦਿਨ ਤੋਂ ਚੁੱਲ੍ਹੇ ਦੀਆਂ ਖਾਂਦੇ ਨੇਗੇ। ਤੇ ਮੇਰੀ ਗੱਲ ਸੁਣ, ਮੈਂ ਤਾਂ ਇਹ ਸੋਚਿਆ ਸੀ ਵੀ ਚੱਲ ਗੇੜਾ ਮਾਰ ਆਉਂਦੀ ਆ ਬਹੂ ਕੋਲੇ, ਸੌ ਦੁੱਖ ਸੁੱਖ ਕਰ ਲਾਂਗੇ।
ਜੜ ਆਉਣੀ।
ਡਾਲਾ ਡਾਲਾ, ਪਰ ਆ ਰੱਬ ਨੇ ਦੇਖ ਕੀ ਕੀਤਾਗਾ।
ਹੋਰ ਪਿਆਉਂ ਤਾਂ ਮੈਨੂੰ ਤਾਂ ਮਸਾਂ ਪਰਾਤ ਚੱਕੀ, ਮੈਂ ਮਸਾਂ ਸਮਾਨ ਚੱਕਿਆ ਭੱਜ ਕੇ।
ਖੇਤ ਗਿਆ ਮੁੰਡਾ?
ਹੋਰ ਉਹ ਖੇਤ ਵਾਗੇ, ਕਹਿੰਦੇ ਰੋਟੀ ਉੱਥੇ ਭੇਜ ਦੀ।
ਨਹੀਂ ਮੈਨੂੰ ਟੱਕਰਿਆ ਸੀ ਉੱਥੇ, ਕਹਿੰਦਾ ਮੀਂਹ ਆਉਣ ਲੱਗ ਗਿਆ ਤੇ ਮੈਂ ਉਹਨਾਂ ਨੂੰ ਕਹਿ ਕੇ ਆਉਣਾ ਸਪਰੇਅ ਨਾ ਕਰਨ। ਮੈਂ ਕਿਹਾ ਛੇਤੀ ਜਾ, ਹੁਣ ਤੈਨੂੰ ਔੜਿਆਗਾ, ਜਦੋਂ ਬੱਦਲ ਹੋਏ ਸੀ ਉਦੋਂ ਹੀ ਵਗ ਜਾਂਦਾ।
ਅੱਛਾ। ਨਾ ਮਾਸੀ, ਬੱਦਲ ਦਾ ਤਾਂ ਪਤਾ ਹੀ ਨਹੀਂ ਲੱਗਿਆ ਅੱਜ, ਉਹਦਾ ਧੁੱਪ ਸੀ ਪਹਿਲਾਂ ਤਾਂ, ਇਹ ਤਾਂ ਇੱਕੇ ਦਮ ਜਿਹੀ ਲੈ ਪਿਆ, ਸਮਝ ਨਹੀਂ ਆਈ ਇਹਦੀ ਕੁਛ।
ਨਹੀਂ ਬੱਦਲ ਤਾਂ ਕਦੋਂ ਦੇ ਹੋਏ ਪਏ ਨੇ, ਪਹਿਲਾਂ ਤਾਂ ਧੁੱਪ ਸੀਗੀ, ਹੁਣ ਤਾਂ ਨਹੀਂ ਸੀ ਧੁੱਪ, ਪਰ ਟਾਈਮ ਨਾਲ ਜਾਂਦਾ। ਇਹ ਵੀ ਕੰਮ ਤੋਂ ਟਲਦਾ ਬਾਹਲਾ।
ਹੁਣ ਨਾ ਟਲਦਾ ਤਾਂ ਕਾਹਨੂੰ ਮਾਸੀ, ਉਹ ਵੱਡੇ ਬਾਈ ਦਾ ਨਹੀਂ ਪਤਾ ਕਿੱਧਰ ਟੱਪ ਗਿਆ।
ਉਹ ਤਾਂ ਮੈਨੂੰ ਮਿਲਿਆ ਉੱਧਰ ਬੈਠਾਗਾ।
ਕਿੱਧਰ?
ਉਹ ਬੈਠਾਗਾ ਉਹਦੇ ਥੱਲੇ। ਹਾਂ, ਉਹ ਦਰਖਤ ਜੇ ਦੇ।
ਅੱਛਾ, ਫਿਰ ਮੈਨੂੰ ਨੀ ਪਤਾ ਲੱਗਿਆ, ਮੈਂ ਇੱਧਰ ਕੰਮ ਕਰੀ ਜਾਂਦੀ, ਮੈਨੂੰ ਤਾਂ ਆਇਆ ਸੀ ਮੈਂ ਕਿਤੇ ਬਾਹਰੇ ਟੱਪ ਗਿਆ ਬਾਈ।
ਨਾ ਨਾ, ਉਹ ਤਾਂ ਗਲੀ 'ਚ ਟੱਕਰਿਆ ਸੀ ਮੈਨੂੰ, ਅਸੀਂ ਗੱਲਾਂ ਕਰਦੇ ਘਰੇ ਆ ਗਏ। ਤੇ ਮੈਂ ਆਖਿਆ ਬਹੂ ਕੋਲੇ ਜਾ ਕੇ ਆਉਂਦੀ ਕੀ।
ਅੱਛਾ, ਉਹ ਫਿਰ ਗਿਆ ਹੋਊ ਕਿਸੇ ਦੇ ਘਰ। ਅੱਛਾ।
ਤੇ ਮੇਰੀ ਗੱਲ ਸੁਣ ਪੁੱਤ, ਤੇਰਾ ਜੀ ਲੱਗ ਗਿਆ? ਮਨਦੀਪੇ ਦਾ ਧਿਆਨ ਰੱਖਿਆ ਕਰ, ਤੈਨੂੰ ਪਤਾ ਗਾ ਨਾ ਸਾਰੇ ਕੰਮ ਧੰਦੇ ਨੂੰ ਆਗੂ ਉਹੀ ਐ, ਨਾਲੇ ਪਿੰਡ 'ਚ ਉਹਦੀ ਬਹੁਤ ਬੱਲੇ ਬੱਲੇ ਹੈਗੀ। ਸੱਚੀ ਗੱਲ ਐ, ਮੇਰੇ ਭਾਂਜੇ ਨੂੰ ਤਾਂ ਲੋਕੀ ਹੱਥੀਂ ਛਾਵਾਂ ਕਰਦੇ ਨੇ।
ਲੈ ਮਾਸੀ, ਜਮੀ ਫਿਕਰ ਨਾ ਕਰ, ਬਾਈ ਦਾ ਤਾਂ ਨਾ ਮੈਂ ਬਾਹਲਾ ਧਿਆਨ ਰੱਖਦੀ ਆ, ਆਪਦੇ ਨਾਲੋਂ ਵੀ ਵੱਧ ਧਿਆਨ ਰੱਖਦੀ ਐ। ਇਹ ਗੱਲ ਦਾ ਤਾਂ ਜਮੀ ਫਿਕਰ ਨਾ ਕਰੀ। ਨਾਲੇ ਬਹਿ ਜਾ, ਮੈਂ ਤੈਨੂੰ ਰੋਟੀ ਲਿਆ ਕੇ ਦੇਵਾਂ ਪਾ ਕੇ, ਨਾਲੇ ਬਾਈ ਨੂੰ ਰੋਟੀ ਫੜਾ ਦਿਆਂ। ਬਾਈ ਨੇ ਨਾ ਫਿਰ ਖੇਤ ਵੀ ਜਾਣਾ ਰੋਟੀ ਲੈ ਕੇ, ਨਾਲੇ ਤੁਹਾਡੀ ਰੋਟੀ ਲਿਆਉਣੀ।
ਨਾ ਨਾ ਪੁੱਤ, ਮੈਂ ਨੀ ਰੋਟੀ ਖਾਂਦੀ, ਤੂੰ ਉਸੇ ਨੂੰ ਫੜਾ ਦੇ, ਮੈਂ ਉਸੇ ਨਾਲ ਹੀ ਚਾਰ ਗੱਲਾਂ ਕਰਦੀ ਆਂ, ਤੂੰ ਫੜਾ ਰੋਟੀ ਉਹਨੂੰ। ਚੰਗਾ ਚੰਗਾ ਪੁੱਤ, ਫੜਾ ਦੇ।
ਕੋਈ ਨਾ ਮਾਸੀ।
ਦੇਖਣ ਨੂੰ ਤਾਂ ਸਿਆਣੀ ਲੱਗਦੀ ਆ, ਗੱਲਾਂ ਵੀ ਵਧੀਆ ਕਰਦੀ ਆ। ਚੱਲ ਮਨਦੀਪੇ ਹੋਰਾਂ ਦਾ ਧਿਆਨ ਰੱਖ ਲੈ, ਉਹ ਤਾਂ ਪਹਿਲਾਂ ਵਿਚਾਰਾ ਨਿੱਧਰਿਆ ਗਾ, ਉੱਤੋਂ ਵਿਆਹ ਨਹੀਂ ਹੋਇਆ। ਪਰ ਮੈਂ ਉਹਦੇ ਨਾਲ ਜਾ ਕੇ ਗੱਲ ਕਰਦੀ ਆ, ਦੋ ਕੁ ਗੱਲਾਂ ਰਹਿੰਦੀਆਂ ਨੇ ਮੇਰੀਆਂ ਅਧੂਰੀਆਂ, ਉਸੇ ਨਾਲ ਹੀ ਕਰੂੰਗੀ, ਇਹਦੇ ਨਾਲ ਕੀ ਕਰਨਾ ਮੈਂ।
ਲੈ ਯਾਰ ਬੱਦਲ ਜਿਹਾ ਤਾਂ ਗਿਆ, ਛੋਟੇ ਨੂੰ ਮੈਂ ਨਾ ਕਹਿਣਾ ਵੀ ਅੱਜ ਸਪਰੇਅ ਜੀ ਕਰਵਾਈ ਲੈ, ਇੱਕ ਦੋ ਦਿਨਾਂ ਦਾ ਫੇਰ ਮੀਂਹ ਜਾ ਕਹੀ ਜਾਂਦੇ ਨੇ, ਕਿਤੇ ਫੇਰ ਉਹੀ ਗੱਲ ਬਣ ਗਈ।
ਵੇ ਮਨਦੀਪੇ, ਕੱਲੇ ਹੀ ਬੋਲੀ ਜਾਂਦਾ, ਮੈਂ ਪਰਾਂ ਨੂੰ ਹੋ ਮਨਦੀਪੇ।
ਹਾਂ ਮਾਸੀ। ਲੈ ਲੈ ਮਾਸੀ ਆ ਜਾ।
ਉਹ ਮੈਂ ਤਾਂ ਆਹੀ ਗੱਲ ਜੀ ਕਰੀ ਜਾਂਦਾ ਸੀ।
ਹਾਂ।
ਮੈਂ ਕਿਹਾ ਹੁਣ ਆਹ ਬੱਦਲ ਜਾ ਤਾਂ ਗਿਆ, ਉਹ ਮੈਂ ਆਖਿਆ ਮੈਨੂੰ ਕਹਿ ਆਊਂਗਾ ਵੀ ਸਪਰੇਅ ਜੀ ਕਰਵਾਈ ਲੈ, ਮੁੜ ਕੇ ਫੇਰ ਦੋ ਦਿਨਾਂ ਦਾ ਦੱਸਿਆ ਹੋਇਆ ਫੇਰ ਤੰਗ ਹੋਈ ਜਾਵਾਂਗੇ।
ਵੇ ਮਨਦੀਪੇ, ਤੂੰ ਇੱਥੇ ਡੱਬ ਖੜੱਬੀ ਛਾਂ 'ਚ ਬੈਠਾਂਗਾ, ਅੱਧੀ ਧੁੱਪ ਅੱਧੀ ਛਾਂ, ਤੇ ਤੂੰ ਏਸੀ 'ਚ ਨੀ ਬੈਠਾ ਜਾਂਦਾਗਾ?
ਹਾਂ ਮਾਸੀ। ਉਹ ਮਾਸੀ ਗੱਲ ਪਤਾ ਕੀ ਹੈ?
ਹਾਂ।
ਤੈਨੂੰ ਪਤਾ ਆਪਣੀ ਬਹੂ ਬੈਠੀ ਆ ਅੰਦਰ, ਉਹ ਫਿਰ ਆਏ ਆ ਉਹਨਾਂ ਨੂੰ ਭੈੜਾ ਜਿਹਾ ਲੱਗਦਾਗਾ ਮੈਂ ਤੁਰਿਆ ਫਿਰਦਾ ਹੈਂ।
ਤੇ
ਉਹ ਵਿਚਾਰੀ ਕਦੇ ਮੈਨੂੰ ਦੇਖ ਕੇ ਘੁੰਡ ਜਿਹਾ ਕੱਢ ਲੈਂਦੀ ਐ, ਉਹ ਜੇ ਕਿਤੇ ਉਹਨੇ ਅੰਦਰ ਆਉਣਾ ਹੁੰਦਾ ਹੈ, ਉਹ ਡਰਦੀ ਡਰਦੀ ਜੀ ਆਉਂਦੀ ਐ।
ਮੇਰੀ ਗੱਲ ਸੁਣ ਲੈ, ਜਾਂ ਤਾਂ ਤੂੰ ਕੂਲਰ ਲਾ ਕੇ ਬਹਿ ਜਾ ਕਰ ਜਾਂ ਉਹ ਲਾ ਕੇ ਬਹਿ ਜਾ ਕਰਨ। ਉਹਨੂੰ ਕਿਹੜਾ ਸੁੱਖ ਕੇ ਦਿੱਤਾ ਵੀ ਆਉਂਦੀ ਏਸੀ 'ਚ ਵੜ ਜਾ। ਚੰਬਲਾ ਨਾ, ਸਿਰੇ ਚੜ ਜੂ।
ਉਹ ਨਹੀਂ ਮਾਸੀ, ਮੈਨੂੰ ਆਏ ਆ ਵੀ ਚੱਲ ਐਤਕੀ ਉਹਨਾਂ ਨੂੰ ਇੱਧਰ ਲੈ, ਮੈਂ ਇੱਧਰਲੇ ਪਾਸੇ ਏਸੀ ਲਵਾ ਲੂੰਗਾ ਅਗਲੀ ਵਾਰੀ।
ਹੂੰ। ਲਵਾਈ ਖੜਾ ਤੂੰ ਤਾਂ ਏਸੀ, ਤੂੰ ਕੂਲਰ ਥੱਲੇ ਬਹਿ ਜਾ ਕਰ। ਹਾਂ, ਤੂੰ ਨੀ ਮੇਰੀ ਗੱਲ ਮੰਨਦਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਕੱਪੜਾ ਲੀੜਾ ਬਹੁਤ ਵਧੀਆ ਧੋ ਕੇ ਦਿੰਦੀ ਐ।
ਹਾਂ ਮਾਸੀ। ਹਾਂ ਜਮਾ ਐਨ ਪੂਰਾ ਵਧੀਆ।
ਹਾਂ, ਫਿਰ ਮੇਰੀ ਗੱਲ ਸੁਣ, ਕਹੇਗਾ ਤਾਂ ਹੈਗਾ ਮਾਸੀ ਕੀ ਕਹਿੰਦੀ ਆ।
ਹਾਂ।
ਮੈਂ ਤਾਂ ਪੁੱਤ ਤੈਨੂੰ ਐਂ ਕਹਿੰਦੀ ਆ, ਤੇਰਾ ਰਿਸ਼ਤਾ ਕਰਾ ਦਿੰਨੀ ਆ, ਤੈਨੂੰ ਬਰੋਬਰ ਦਾ ਸ਼ਰੀਕ ਬਣਾ ਦਿੰਨੀ ਆ।
ਹਾਂ।
ਕਿਉਂ ਇਹਨਾਂ ਦੇ ਹੱਥਾਂ ਬਣੀ ਝਾਕਦਾ? ਹੁਣ ਐ ਦੇਖੀ ਜਾਂਦਾ ਵੀ ਰੋਟੀ ਆਊ ਕਿ ਨਾ ਆਊ, ਕੱਪੜੇ ਧੋ ਕੇ ਦੇਣਗੇ ਕਿ ਨਾ।
ਮਾਸੀ ਮੇਰੀ ਸੁਣ ਗੱਲ, ਜਦੋਂ ਮੇਰਾ ਟਾਈਮ ਸੀਗਾ, ਠੀਕ ਹੈ, ਉਦੋਂ ਤਾਂ ਮੈਨੂੰ ਐ ਸੀਗਾ ਵੀ ਮੇਰਾ ਛੋਟਾ ਭਾਈ ਐ, ਇਹਦਾ ਮੈਂ ਕੋਈ ਹੱਲ ਕਰਦਾ, ਠੀਕ ਹੈ। ਹੁਣ ਇਹਦਾ ਹੱਲ ਹੋ ਗਿਆ, ਹੁਣ ਮੇਰੀ ਐਡੀ ਉਮਰ ਹੋ ਗਿਆ, ਹੁਣ ਮੈਂ ਕਿਹੜੇ ਡੋਲੇ ਭਾਲਦਾ। ਕੱਲ ਨੂੰ ਇਹਦੇ ਜਵਾਕ ਹੋਣਗੇ, ਵਧੀਆ ਮੇਰੇ ਨਾਲ ਖੇਡਿਆ ਕਰਨਗੇ, ਤਾਇਆ ਤਾਇਆ ਕਿਹਾ ਕਰਨਗੇ, ਹੋਰ ਮੈਨੂੰ ਕੀ ਚਾਹੀਦਾ।
ਵੇ ਕੌਣ ਕਿਸੇ ਨੂੰ ਤਾਇਆ ਕਹਿੰਦਾ, ਤੈਨੂੰ ਬੁੜੇ ਹੀ ਕਿਹਾ ਕਰਨਗੇ। ਤੈਨੂੰ ਮੈਂ ਦੱਸਦਾ, ਚਿੱਟੇ ਆ ਗਏ ਨਾ ਜਿਹੜੇ, ਉਹ ਰੰਗ ਜਾ ਲਾ ਲਈ, ਕਾਲੀ ਹੋ ਜੂਗੀ।
ਹਾਂ।
ਤੂੰ ਕਿਹੜਾ ਕੋਈ ਬੁੜਾ ਲੱਗਣ ਲੱਗਿਆਗਾ? ਹਜੇ ਤਾਂ ਮੇਰੇ ਵਰਗੀ ਬੈਠੀ ਆ ਜਿਹੜੀ ਤੁਹਾਡੀ ਮਾਸੀ ਆ, ਉਹਦੇ ਨੀ ਐਡੀ ਉਮਰ ਹੋਈ, ਤੂੰ ਕਿੱਥੋਂ ਬੁੜਾ ਬਣ ਗਿਆ? ਤੇਰਾ ਰਿਸ਼ਤਾ ਮੈਂ ਕਰਾਊਂ, ਗਾਡਰ ਵਰਗੀ ਲਿਆ ਕੇ ਦਊਂ ਕੁੜੀ, ਤੂੰ ਦੇਖੀ ਚੱਲ ਵੀ ਅੱਗੇ ਬਣਦਾ ਕੀ ਆ।
ਮਾਸੀ ਸਾਰਾ ਪਿੰਡ ਹੀ ਆਖੂ ਵੀ ਜਦੋਂ ਤਾਂ ਇਹਦੇ ਕੋਲੇ ਟਾਈਮ ਸੀ ਉਦੋਂ ਤਾਂ ਇਹਨੇ ਕੁਛ ਕਰਿਆ ਨਹੀਂ, ਆ ਹੁਣ ਜਦੋਂ ਛੋਟੇ ਦਾ ਵਿਆਹ ਕਰਤਾ, ਹੁਣ ਆਪ ਵਿਆਹ ਕਰਾ ਕੇ ਬੈਠ ਗਿਆ, ਉਹ ਕਲੇਸ਼ ਹੋਊ ਆਪਣੇ ਘਰੇ।
ਵੇ ਪਿੰਡ ਪਵੇ ਢੱਠੇ ਖੂਹ ਚ, ਤੂੰ ਪਿੰਡ ਚੋਂ ਕੀ ਲੈਣਾਗਾ? ਤੂੰ ਮੇਰੀ ਗੱਲ ਸੁਣ, ਪਿੰਡ ਵਾਲੇ ਕਿਹੜਾ ਰੋਟੀ ਦੇ ਕੇ ਜਾਂਦੇ ਆ? ਜਾਂ ਪਿੰਡ ਵਾਲੇ ਤੇਰੀ ਕੋਈ ਗੱਲਬਾਤ ਜਾਂ ਕੋਈ ਢਿੱਲ ਮਿੱਸ ਚ ਆਉਂਦੇ ਨੇਗੇ, ਅਗਲੇ ਤਮਾਸ਼ਾ ਦੇਖਦਾ ਤਮਾਸ਼ਾ। ਤੂੰ ਕਿਸੇ ਦੀ ਨਾ ਸੁਣ, ਤੂੰ ਮੇਰੇ ਮਗਰ ਲੱਗ, ਬਸ ਮੈਂ ਕਰੂੰ ਤੇਰਾ ਇੰਤਜ਼ਾਮ। ਹਜੇ ਤੱਕ ਤੇ ਰੋਟੀ ਨਹੀਂ ਆਈ।
ਉਹ ਮਾਸੀ ਪਾਈ ਜਾਂਦੀ ਹੋਣੀ।
ਕਿੰਨਾ ਟਾਈਮ ਹੋ ਗਿਆ ਮੈਨੂੰ ਆਈ ਨੂੰ। ਉਹਦੀ ਕਹਿੰਦੀ ਸੀ, ਕਹਿੰਦੀ ਮਾਸੀ ਨਾਲ ਤੈਨੂੰ ਰੋਟੀ ਪਾ ਕੇ ਦਿੰਨੀ ਆ, ਨਾਲੇ ਮੇਰੇ ਜੇਠ ਨੂੰ ਰੋਟੀ ਦੇ ਕੇ ਆਉਣੀ ਆ। ਕੀ ਹਜੇ ਤੱਕ ਤਾਂ ਆਈ ਨਹੀਂ। ਮੈਨੂੰ ਲੱਗਦਾ ਆਪ ਝੁਲਸਣ ਲੱਗ ਗਈ ਹੋਣੀ। ਮੈਂ ਤਾਂ ਕਹਿੰਦੀ ਸੀ ਕਬੀਲਦਾਰਾਂ ਦੀ ਆ, ਚੰਗੀ ਆ, ਪਰ ਮੈਨੂੰ ਤਾਂ ਨੀ ਲੱਛਣ ਲੱਗਦੇ ਜਿਹੜੇ ਹਿਸਾਬ ਨਾਲ ਰੋਟੀ ਲੈ ਕੇ ਨਹੀਂ ਲੈ ਰੜਕਦੀ ਆ ਕਿਤੇ।
ਉਹ ਚੱਲ ਆ ਜੂਗੀ, ਕੁਛ ਨਹੀਂ ਹੁੰਦਾ। ਉਹ ਮੈਂ ਸੱਥ ਕੰਨੀ ਨਹੀਂ ਗਿਆ ਸੀਗਾ, ਉੱਥੇ ਬੈਠਾ ਬੈਠਾ ਆਪਣਾ ਉਹ ਜਿਹੜਾ ਗੁਰਦਿੱਤਾ ਆਪਣੇ ਬਰਾੜਾਂ ਵਾਲਾ, ਉਹ ਚਾਹ ਲਿਆ ਸੀ ਤਾਂ ਉੱਥੇ ਹੀ ਚਾਹ ਜੀ ਪੀ ਲਈ।
ਹੂੰ। ਹਾਂ ਹਾਂ।
ਹੈਂ, 10 ਮਿੰਟ ਲੇਟ ਖਾ ਲਾਂਗੇ।
ਕੰਜਰਾ, ਸਾਰਾ ਦਿਨ ਚਾਹ ਨਾਲ ਢਿੱਡ ਫੁੱਕੀ ਜਾਇਆ ਕਰ, ਉਹ ਵੀ ਲੋਕਾਂ ਦੀ ਨਾਲ। ਘਰੇ ਨਾ ਪੀ, ਦੁੱਧ ਪੀਆ ਕਰ ਜੱਗ। ਚੰਗਿਆ ਭਲਾ ਮੈਸਾਂ ਬੰਨੀਆਂ ਨੇ, ਉਹਨਾਂ ਦਾ ਗੋਹਾ ਪਰਾਂ ਹਟਾਉਣਾ, ਕਦੇ ਫੌੜੇ ਨਾਲ ਐਂ ਕਰਤਾ, ਕਦੇ ਐਂ ਕਰਤਾ। ਗੋਹਾ ਚੱਕਣ ਜੋਗਾ ਹੀ ਆ ਤੂੰ? ਤੂੰ ਨੀ ਗੱਲ ਸਮਝਦਾ ਮੇਰੀ, ਤੇਰੇ ਪੱਲੇ ਨਹੀਂ ਪੈਂਦੀ ਕੁਛ।
ਮੇਰੇ ਤਾਂ ਮਾਸੀ ਸਾਰਾ ਕੁਛ ਹੀ ਪੱਲੇ ਪੈਂਦਾ।
ਤੇ ਫੇਰ?
ਉਹ ਮੈਨੂੰ ਆਏ ਇਹਨਾਂ ਦੀ ਜ਼ਿੰਦਗੀ ਬਣ ਜੂ, ਮੈਂ ਕੀ ਕਰਾਉਣਾ ਹੈ?
ਵੇ ਜ਼ਿੰਦਗੀ ਇਹਨਾਂ ਦੀ ਬਣੂ, ਤੇਰੀ ਨਹੀਂ ਬਣਦੀ। ਵੇ ਤੈਨੂੰ ਤਾਂ ਹੁਣ ਤਾਂ ਇੱਥੇ ਬੈਠਾ, ਇੱਥੇ ਬੈਠਾ ਰਹਿਣਾ ਹੈ। ਅੱਜ ਦੀ ਸ਼ਾਮ ਗਰਮੀ ਪਤਾ ਕਿੰਨੀ ਪੈਂਦੀ ਹੈਗੀ? ਹਾਂ, ਕੱਲੀ ਮੈਨੂੰ ਤਾਂ ਐਂ ਲੱਗਦਾ ਦੋ ਟਰੈਕਟਰ ਦੀ ਰਾਖੀ ਬੈਠਾਂਗਾ। ਥੋੜੇ ਟਾਈਮ ਨੂੰ ਦੇਖ ਲਈ, ਜਿੱਥੇ ਮੱਝਾਂ ਬੰਨੀਆਂ ਨਾ ਉੱਥੇ ਤੇਰਾ ਮੰਜਾ ਹੋਊਗਾ। ਵੇ ਮੈਂ ਦੇਖਿਆ ਲੋਕਾਂ ਨੂੰ, ਇਹ ਹਾਲ ਹੁੰਦੇ ਨੇ। ਤੂੰ ਕਿਉਂ ਨਹੀਂ ਸਮਝਦਾ ਗੱਲ? ਤੇਰੇ ਨੀ ਕੁਛ ਪੱਲੇ ਪੈਂਦੀ। ਉਹ ਤਾਂ ਦੇਖ ਕਿਵੇਂ ਫਿਰਦਾ, ਟਮਕੋਲੀਆਂ ਲਾਉਂਦਾ, ਚੰਗੇ ਵਾਲ ਕਟਾ ਲੈਂਦਾਗਾ, ਬੁੱਧੀਆਂ ਪਾ ਲੈਂਦਾਗਾ, ਚੰਗੀ ਉਹ ਕੀ ਕਹਿੰਦੇ ਹੁੰਦੇ ਅੱਧੀਆਂ ਬਾਹਾਂ ਵਾਲੀ ਪਾ ਲੈਂਦਾ ਝੁੱਗੀ ਜੀ, ਚੰਗੀ ਉਹ ਪੈਂਟ ਜੀ ਪਾ ਲੈਂਦਾ, ਕੀ ਪਾਉਂਦਾ ਹੁੰਦਾਗਾ ਉਹ ਪਜਾਮੇ ਜਿਹੇ ਵਾਂਗੂ ਹੁੰਦੀ ਹੈ ਜਿਹੜੀ, ਹੈਂ, ਐ ਟੌਰ ਨਾਲ ਫਿਰਦਾਗਾ।
ਉਹ ਮਾਸੀ ਨਹੀਂ, ਮੇਰੇ ਸਿਰ ਤੇ ਹੀ ਹੈ। ਇਹਨਾਂ ਨੂੰ ਕੀ ਪਤਾ ਵੀ ਕਿੱਥੋਂ ਪੈਸੇ ਆਉਂਦੇ ਨੇ, ਹੈ ਇਹਨੇ ਕਿਹੜੀ ਖੇਤੀ ਕਰੀ ਹੈ? ਆ ਪਹਿਲਾਂ ਪੜ੍ਹੀ ਗਿਆ, ਮੈਨੂੰ ਐ ਸੀਗਾ ਮੈਂ ਵਧੀਆ ਇਹਨੂੰ ਪੜ੍ਹਾ ਲਿਖਾ ਦੇਊਂਗਾ। ਮਾਂ ਦੇ ਸ਼ੇਰ ਤੋਂ 10ਵੀਂ ਹੀ ਨਹੀਂ ਟੱਪੀ। ਲੈ ਮੈਂ ਤਿੰਨ ਵਾਰੀ ਪੇਪਰ ਦਵਾਤੇ ਉਹ ਤੋਂ 10ਵੀਂ ਦੇ।
ਮੈਂ ਤਾਂ ਤੈਨੂੰ ਹੋਰ ਕਹਿਨੀ ਆ।
ਹਾਂ ਮਾਸੀ।
ਹਜੇ ਤਾਂ ਆਈ ਨੀ ਰੋਟੀ ਲੈ ਕੇ।
ਹਾਂ।
ਕਦੇ ਸੁਣ ਵੀ ਨਾ ਲਵੇ। ਮੈਂ ਦੀਪਿਆ, ਮੈਂ ਤਾਂ ਤੈਨੂੰ ਐਂ ਕਰੇ, ਜਿਹੜੀ ਤੇਰੇ ਹਿੱਸੇ ਦੀ ਜ਼ਮੀਨ ਆਉਂਦੀ ਆ ਕਿ ਉਹਨੂੰ ਠੇਕੇ ਦੇ ਦਿਆ ਕਰ, ਸਾਰੇ ਪੈਸੇ ਠੇਕੇ ਦੇ ਜਮ੍ਹਾਂ ਕਰਾ ਦਿਆ ਕਰ। ਵੇ ਤੇਰੀ ਕਿਸੇ ਨੇ ਢੂਈ ਨਹੀਂ ਮਾਰਨੀ। ਮੇਰਾ ਢਿੱਡ ਮੱਚਦਾ ਹੈ। ਕੀ ਕਰਾਂ, ਮਾਂ ਹੋਈ ਕਿ ਮਾਸੀ ਹੋਈ? ਜੇ ਤੇਰੀ ਮਾਂ ਹੁੰਦੀ ਇੱਥੇ, ਉਹ ਨਾ ਢਿੱਡ ਮਚਾਉਂਦੀ। ਕਿਸੇ ਨੇ ਤੈਨੂੰ ਸਿਆਣਨਾ ਨਹੀਂ ਪੁੱਤ, ਤਾਂ ਕਹਿੰਦੀ ਆ। ਲੈ ਹਜੇ ਤੱਕ ਆਈ ਆ ਰੋਟੀ ਲੈ ਕੇ, ਦੇਖਿਆ?
ਦੇਖ ਲਾ ਕਿਵੇਂ ਲੱਗ ਰਹੀ ਆ ਕੰਨ ਭਰਨ, ਰਹੀ ਨਾ ਉਹੀ ਬਗਾਨੀ ਦੀ ਬਗਾਨੀ। ਮੈਨੂੰ ਤਾਂ ਐ ਸੀ ਵੀ ਚੱਲ ਸੱਸ ਦੀ ਥਾਂ, ਮੈਂ ਤਾਂ ਇੱਜ਼ਤ ਕਰਦੀ ਸੀ ਇਹਦੀ। ਦੇਖ ਲੈ ਹੁਣ ਕਿਵੇਂ ਸਿਖਾਉਣ ਲੱਗ ਰਹੀ ਹੈ ਵੀ ਅਸੀਂ ਤੇਰਾ ਕੀ ਮਾੜਾ ਕਰਦੇ ਆ। ਕੋਈ ਨੀ, ਹੁਣ ਲੰਗਰ ਤਾਂ ਫੜਾਉਣਾ ਹੀ ਪਊਗਾ।
ਲੈ ਆ ਆ ਗਈ ਰੋਟੀ ਮਾਸੀ।
ਹਾਂ, ਛੇਤੀ ਲਿਆਈ।
ਉਹ ਪਾਣੀ ਲੈ ਕੇ ਆਉਣੀ ਆ ਬਈ ਮੈਂ, ਚੰਗਾ? ਖਾ ਲਓ ਰੋਟੀ ਇਹਨੇ।
ਆਹੋ ਲਿਆ।
ਮਾਸੀ ਖਾਵੇਂਗੀ?
ਨਾ ਨਾ, ਮੈਂ ਤਾਂ ਨਹੀਂ ਖਾਂਦੀ, ਮੈਂ ਤਾਂ ਰੱਜ ਕੇ ਸੀ ਘਰੋਂ।
ਤੂੰ ਕਾਹਨੂੰ ਖਾਵੇਂਗੀ?
ਵੇ ਮਨਦੀਪੇ, ਵੇ ਚ ਫਾੜੀ ਫੁੜੀ ਦਿਸਦੀ ਨਹੀਂ ਕੋਈ।
ਉਹ ਮਾਸੀ ਵੀ ਤਰੀ ਜੀ ਬਣਾ ਲਈ ਹੋਣੀ।
ਵੇ ਬਸ ਕਰ, ਇਹੋ ਜਿਹੇ ਰੋਟੀਆਂ ਖਾਨਾ? ਅੱਜ ਤਾਂ ਮੱਖੀ ਦੇਖ ਲਿਆ ਹੈ, ਨਾ ਪਾਣੀ ਨਾ ਧਾਣੀ ਨਾਲ ਲੱਸੀ ਦਾ ਲਿਆਉਂਦੀ ਗਲਾਸ ਭਰ ਕੇ।
ਉਹ ਰੜਕੀ ਨਹੀਂ ਹੋਣੀ, ਫਿਰ ਕੀ ਹੁੰਦਾ ਮਾਸੀ?
ਬੇ ਪੁੱਤ, ਨਾਲੇ ਦਹੀਂ ਪਈ ਸੀ, ਨਾਲੇ ਲੱਸੀ ਪਈ ਸੀ, ਮੈਂ ਸਾਹਮਣੇ ਦੇਖ ਕੇ ਆਈ ਆਂ।
ਹਾਂ।
ਤੈਨੂੰ ਨਹੀਂ ਦਿੰਦੇ ਕੁਛ ਵੀ। ਹੈਂ, ਆਹ ਦੇਖ ਲੈ, ਫਾੜੀਆਂ ਫੁੜੀਆਂ ਆਪ ਖਾ ਕੇ ਤੈਨੂੰ ਆਹ ਦੇਤੀ। ਖਾਈ ਚੱਲ, ਮਾਰੀ ਚੱਲ ਮੱਥਾ। ਮੇਰੀ ਗੱਲ ਨਾ ਮੰਨੇ ਤੂੰ। ਹੁਣ ਲੈ, ਹੁਣ ਮੈਂ ਪੱਕਾ ਤੇਰਾ ਵਿਆਹ ਕਰਾ ਕੇ ਛੱਡੂ, ਚਾਹੇ ਲਾਂਗੜੀ ਲੁੱਲੀ ਕਹੇ ਜੀ ਵੀ ਆਵੇ, ਬਰੋਬਰ ਵੰਝ ਕੱਢ ਕੇ ਛੱਡੂ ਸ਼ਰੀਕ ਦੇ।
ਚੱਲ ਮਾਸੀ, ਕੋਈ ਗੱਲ ਨਹੀਂ, ਕਾਹਦੇ ਵਾਸਤੇ ਹੈ? ਆਪਦਾ ਬਾਹਲਾ ਕਰਨਗੇ, ਆਪਾਂ ਖੇਤ ਕੋਠਾ ਪਾ ਕੇ ਰਹਿਣ ਲੱਗ ਜਾਂਗੇ।
ਬਾਹਲੀ ਨਖਰੇਲੋ ਬਣਦੀ, ਕੋਠੀ ਪਾਈ ਕੋਠਾ ਕੇ ਪਾਵੇਂਗਾ? ਦੁਨੀਆ ਨੂੰ ਮਚਾਈ, ਲੋਕਾਂ ਦੇ ਕਾਲਜੇ ਮੱਚ ਜਾਣ ਵੀ ਮਨਦੀਪੇ ਦੀ ਕੋਠੀ ਆ ਤੇ ਨਾਂ ਲਿਖਿਆ ਲਈ। ਪੁੱਤ, ਮੈਨੂੰ ਯਾਦ ਕਰਿਆ ਕਰੇਗਾ ਵੀ ਮਾਸੀ ਨੇ ਕੋਈ ਗੱਲ ਕਹੀ ਸੀ। ਕੀ ਕਰਾਂ, ਜੇ ਭੈਣ ਹੁੰਦੀ ਤਾਂ।
ਉਹ ਤੂੰ ਚੱਲ ਮਾਸੀ, ਐ ਨਾ ਕਰ ਹੁਣ, ਹੈ?
ਨਾ ਮੈਂ
ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ, ਕੋਈ ਗੱਲ ਨਹੀਂ, ਇਹਨੂੰ ਲੱਗ ਜੂ ਪਤਾ, ਹਜੇ ਨਵੀਂ ਨਵੀਂ ਆ, ਸੰਗਦੀ ਆ ਮੈਥੋਂ।
ਨਾ ਪੁੱਤ, ਮੈਨੂੰ ਤਾਂ ਮੇਰੀ ਭੈਣ ਯਾਦ ਆਉਂਦੀ ਆ, ਢਿੱਡ ਮਚਾਉਂਦੀ, ਉਹ ਇਹੋ ਜਿਹੀ ਰੋਟੀ ਖਵਾਉਂਦੀ, ਦੱਸ।
ਉਹ ਚੱਲ ਕੁਛ ਨਹੀਂ ਹੁੰਦਾ, ਵਾਧੂ ਸਵਾਦ, ਆਪਾਂ ਦੋ ਰੋਟੀਆਂ ਖਾਣੀਆਂ ਹੁੰਦੀਆਂ।
ਤੇ ਤੈਨੂੰ ਤਾਂ ਸਵਾਦ ਲੱਗਣੀ ਸੀ, ਮੇਰੇ ਢਿੱਡ ਨੂੰ ਪੁੱਛ ਕੇ ਦੇਖ, ਪਾਣੀ ਤਾਣੀ ਫੜਾਤਾ ਕਰਕੇ।
ਉਹ ਚੱਲ ਫੇਰ ਕੀ ਹੁੰਦਾ, ਖਾ ਲੈਂਦੇ।
ਹਾਂ, ਅਚਾਰ ਦੀ ਫਾਈ ਠੋਕੀ ਚੰਦਰ ਗਏ, ਤੂੰ ਦਹੀਂ ਦੇ ਦੇ, ਤੂੰ ਲੱਸੀ ਦੇ ਦੇ। ਹੈਂ, ਲੈ ਹੁਣ ਪਾਣੀ ਲੈਣ ਗਈ ਮੁੜੀ ਐ।
ਉਹ ਚੱਲ ਠੀਕ ਹੀ ਐ, ਮੈਂ ਆਪ ਪੀ ਲੂੰ।
ਬੇ ਜੇ ਤੇਰੇ ਗਲ 'ਚ ਬੁਰਕੀ ਫਸ ਗਈ, ਫੇਰ ਕੀ ਕਰੇਗਾ? ਇਹਨੂੰ ਚੰਬਲਾ ਰੱਖੀ ਐ, ਆ ਛੋਟੇ ਨੇ ਲਾ ਰੱਖੀ ਆ ਮੂਹਰੇ। ਦੇਖ ਲੈ ਵੀ ਤੂੰ ਰਹਿ ਪ੍ਰਧਾਨਗੀ ਬਣ ਕਰਕੇ, ਪ੍ਰਧਾਨਗੀ ਨਾ ਕਰਨ ਦੇਈ, ਤੈਨੂੰ ਮੈਂ ਦੱਸਾਂ। ਬੇ ਮਨਦੀਪ, ਇੱਕ ਕੰਮ ਹੋਰ ਕਰ।
ਹਾਂ ਮਾਸੀ। ਹਾਂ ਮਾਸੀ।
ਸਾਰਾ ਕੁਛ ਆਪਦੀ ਮੁੱਠੀ 'ਚ ਕਰ ਲੈ, ਇਹਨਾਂ ਨੂੰ ਪੰਛੀ ਨਾ ਦੇ, ਫੇਰ ਦੇਖ ਇਹਨਾਂ ਨੂੰ ਕੀ ਪਤਾ ਲੱਗਦਾ ਗਾ। ਸਮਝ ਗਿਆ ਮੇਰੀ ਗੱਲ? ਯਾਦ ਕਰੇਗਾ ਮਾਸੀ ਨੂੰ ਵੀ ਮੇਰੇ ਕੋਈ ਕੰਨ ਬਲੇਲ ਪਾ ਕੇ ਗਈ ਸੀਗੀ। ਤੇ ਜੇ ਗਾਹਾਂ ਨੂੰ ਵੀ ਸਲਾਹ ਲੈਣੀ ਆ ਨਾ, ਤੇ ਮੈਨੂੰ ਪੁੱਛ ਲਿਆ ਕਰੀ, ਚਾਹੇ ਤਾਂ ਤੂੰ ਮੇਰੇ ਕੋਲੇ ਆ ਜੀ, ਚਾਹੇ ਮੈਨੂੰ ਬੁਲਾ ਲਈ, ਨਾਲੇ ਇਹਨਾਂ ਦਾ ਚਾਲ ਚੱਲਣ ਜਾਂ ਦੇਖ ਜਾ ਕਰੂੰ, ਮੈਂ ਹੀ ਆ ਜਾਊਂਗੀ।
ਠੀਕ ਆ ਮਾਸੀ।
ਹਾਂ, ਮੇਰੇ ਜਵਾਕ ਦੇਖ ਲੈ ਜਾਂਦੇ ਆ ਤੀਰ ਵਾਂਗੂ, ਉਹਨਾਂ ਦੀ ਕੀ ਹਿੰਮਤ ਆ ਵੀ ਝਾਕ ਜਾਣ। ਮੇਰੀ ਨੂੰਹ ਨੀ ਐ ਕਰਦੀ ਜਿਵੇਂ ਇਹ ਕਰਦੀ ਆ, ਇਹ ਤਾਂ ਬਾਹਲੀ ਖੁੱਲੀ ਚੱਲੀ ਹੋਈ ਆ ਭਾਈ।
ਖਵਾਉਂਦੀ ਭੂਲੇ। ਇਹ ਵੀ ਨੀ ਪਾਣੀ ਫੜਾ ਕੇ ਜਾਂਦੀ ਹੁਣ, ਲੈ ਲਈ ਜਿੱਥੋਂ ਪਾਣੀ ਲੈਣਾ ਗਾ। ਦਿਮਾਗ ਖਾ ਜਾਂਦੇ ਹੈਗੇ। ਮਾਸੀ ਜੀ, ਕੋਈ ਨਾ, ਤੈਨੂੰ ਵੀ ਪਿਆਉਂ ਕੌਫੀ ਮੈਂ।
ਹਾਏ ਹਾਏ ਓਏ, ਥੱਕ ਗਏ, ਕੰਮ ਨਿਬੜ। ਹੈਲੋ, ਕੀ ਹੋ ਗਿਆ ਤੈਨੂੰ ਪਈਆਂ?
ਮੈਨੂੰ ਤਾਂ ਕੁਛ ਨਹੀਂ ਹੋਇਆ, ਪਰ ਤੁਹਾਡੀ ਮਾਸੀ ਨੂੰ ਜ਼ਰੂਰ ਹੋਇਆ।
ਮਾਸੀ ਨੂੰ?
ਆਹੋ।
ਕਿਉਂ, ਮਾਸੀ ਨੂੰ ਕੀ ਹੋ ਗਿਆ? ਹੁਣ ਤਾਂ ਚੰਗੇ ਭਲੀ ਗਈ ਆ ਮਿਲ ਕੇ।
ਹਾਂ, ਉਹੀ ਮੈਂ ਕਹਿੰਦੀ ਆ, ਮੈਨੂੰ ਵੀ ਪਤਾ ਹੈ ਵੀ ਘਰੇ ਆਈ ਸੀ, ਮੈਨੂੰ ਮਿਲ ਕੇ ਗਈ ਹੈਗੀ।
ਉਹ ਹਾਂ, ਫਿਰ ਮੈਂ ਤੈਨੂੰ ਪੁੱਛਿਆਗਾ, ਐ ਭੱਜੀ ਕੁੱਤੇ ਵਾਂਗ ਕਾਹਤੋਂ ਪੈਣੀ ਹੈਗੀ?
ਤਾਂ ਹੀ ਤਾਂ ਦੱਸਣ ਲੱਗ ਰਹੀ ਆ ਮੈਂ।
ਉਹ ਫਿਰ ਗੱਲ ਕੀ ਹੋ ਗਈ? ਐ ਗੁੱਸੇ ਹੋਏ ਕਾਹਤੋਂ ਬੈਠੀ ਐ?
ਗੱਲ ਕੀ ਹੋਣੀ ਸੀਗੀ?
ਹਾਂ।
ਆ ਦੇਖ ਲਾ ਬਾਈ, ਆਪਣੇ ਨੂੰ ਇੰਨੀ ਨੌਲੇਜ ਨਹੀਂ ਹੈਗੀ ਦੁਨੀਆਦਾਰੀ ਦੀ, ਉਹ ਤਾਂ ਵਿਚਾਰਾ ਭੋਲਾ ਹੈ। ਆ ਮਾਸੀ ਦੇਖ ਲਾ, ਘਰ ਪਾੜਨ ਵਾਲੀਆਂ ਗੱਲਾਂ ਕਰਦੀ ਆ, ਅੱਗ ਡੇਗਣ ਲੱਗ ਗਈ ਘਰ 'ਚ। ਏਦੂੰ ਬਾਅਦ ਆਏ ਨਹੀਂ ਪਤਾ ਵੀ ਜਿਹੜੇ 8 ਕਿੱਲੇ ਆ ਉਹਨਾਂ ਚੋਂ ਚਾਰ ਹੀ ਰਹਿ ਜਾਣ ਪੱਲੇ ਆਪਣੇ।
ਕੋਈ ਸ਼ੁੱਭ ਸ਼ੁੱਭ ਬੋਲ ਲਿਆ ਕਰ, ਮੁਰਗਾ ਬੋਲੂ ਕਫਨ ਪਾੜੂ। ਮੇਰੀ ਗੱਲ ਸੁਣ, ਤੈਨੂੰ ਮਾਸੀ ਨੇ ਕੀ ਕਹਿਤਾ? ਤੈਨੂੰ ਐ ਪਤਾ ਮਾਸੀ ਸਾਡੇ ਨਾਲ ਕਿੰਨੇ ਟਾਈਮ ਦੀ ਹੈਗੀ? ਸਾਨੂੰ ਕੋਈ ਰੋਟੀ ਦੇਣ ਨਹੀਂ ਆਉਂਦੀ ਵਿਚਾਰੀ, ਰਾਤਾਂ ਨੂੰ ਦਰ ਰਾਤ ਆ ਕੇ ਰੋਟੀ ਪਕਾ ਕੇ ਜਾਂਦੀ ਹੈ, ਉਹਦੇ ਵੱਲ ਨਾ ਬੋਲਿਆ ਕਰ।
ਲੈ ਲੈ ਲੈ, ਦੇਖ ਲੈ ਦੇਖ ਲੈ ਕਿ ਸਾਨੂੰ ਨੀ ਕੋਈ ਰੋਟੀ ਦਿੰਦਾ ਸੀ, ਫੇਰ ਹੁਣ ਕੋਈ ਸਾਨ ਕਰਤਾ, ਮਾਸੀ ਸੀ ਜੇ ਬਣਾਤੀ, ਕਿੱਡੀ ਕੁ ਗੱਲ ਹੋ ਗਈ ਭਲਾ।
ਅੱਛਾ।
ਉਹਦਾ ਮਤਲਬ ਇਹ ਤਾਂ ਨਹੀਂ ਵੀ ਦੂਜਿਆਂ ਦੇ ਘਰ ਪਾੜਨੇ ਆ ਹੁਣ ਮਾਸੀ ਨੇ।
ਉਹ ਫਿਰ ਹੁਣ ਗੱਲ ਵੀ ਦੱਸੇਂਗੀ ਕੀ ਹੋ ਗਿਆ, ਕਾਦੀ ਚੱਪਰ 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 ਜਾ ਰਹੀ ਹੈ?
ਅੱਜ ਤੱਕ ਤਾਂ ਇਕੱਠ ਚੱਲੀ ਗਿਆ, ਪਰ ਹੁਣ ਘਰ ਝੁੰਗਲ ਪੈ ਗਈ, ਹੁਣ ਨੀ ਲੋਟ ਆਉਂਦਾ ਇਹ, ਖਲਾਰੇ ਪਏ ਲੈ।
ਮੇਰੀ ਮੇਰੀ ਇੱਕ ਗੱਲ ਸੁਣ ਲੈ, ਅੱਜ ਤਾਂ ਆਹ ਗੱਲ ਕਹਿਤੀ, ਐਦੂ ਬਾਅਦ ਨਾ ਕਹਿ ਦੀ, ਠੀਕ ਆ?
ਮੈਂ ਕਹਿ ਕੇ ਕੀ ਲੈਣਾਗਾ?
ਮੇਰਾ ਭਾਈ ਨਹੀਂਗਾ, ਮੇਰਾ ਬਾਪ ਵਰਗਾ ਉਹ।
ਫਿਰ ਮੈਂ ਤਾਂ ਹੀ ਕਹਿੰਦੀ ਆ, ਸਾਂਭ ਲੈ ਉਹਨੂੰ।
ਹਾਂ।
ਉਹ ਫਿਰਦੀ ਹੈਗੀ, ਕਹਿੰਦੀ ਮੈਂ ਰਿਸ਼ਤਾ ਕਰਾਉਣੀ ਆ ਤੈਨੂੰ, ਚਿੱਟੀ ਉਹਦੀ ਦਾੜੀ ਹੋ ਰਹੀ ਆ, ਹੁਣ ਉਹਨੂੰ ਰਿਸ਼ਤੇ ਸੋਚਦੇ ਆ, ਪਹਿਲਾਂ ਕਿਉਂ ਨਾ ਕਰਾਇਆ ਉਹਨੇ, ਵੱਡਾ ਸੀ ਉਹ।
ਜੇ ਕਰਾਉਣਾ ਹੁੰਦਾ ਨਾ, ਅੱਜ ਤੋਂ 5 ਸਾਲ ਪਹਿਲਾਂ ਹੀ ਕਰਾ ਲੈਂਦਾ।
ਫਿਰ ਆਹੀ ਕਹਿੰਦੀ ਆ ਵੀ ਪਹਿਲੀ ਕਰਾ ਲੈਂਦਾ, ਹੁਣ ਜੋ ਰਿਸ਼ਤੇ ਕਰਾਉਂਦੇ ਫਿਰਦੇ ਹੈਗੇ।
ਮੇਰੀ ਗੱਲ ਤਾਂ ਸੁਣ ਲੈ।
ਮੈਂ ਤਾਂ ਕੋਈ ਗੱਲ ਨਹੀਂ ਸੁਣਨੀ, ਮੈਂ 8 ਕਿੱਲਿਆਂ ਤੇ ਵਿਆਹੀ ਸੀ, ਮੈਨੂੰ ਤਾਂ ਪੂਰੇ ਚਾਹੀਦੇ ਆ, ਨਹੀਂ ਫਿਰ ਆਪਦਾ ਆਪ ਦੇਖ ਲਿਓ।
ਪੂਰੇ ਚਾਹੀਦੇ ਆ। ਮੇਰੀ ਗੱਲ ਸੁਣ ਲੈ, ਜਿਹਨੂੰ ਜ਼ਮੀਨ ਦਾ ਲਾਲਚ ਹੁੰਦਾ ਉਹਦਾ ਵਿਆਹ ਕਰਾ ਕੇ ਸਾਈਡ ਤੇ ਹੋ ਕੇ ਬਹਿੰਦਾ। ਉਹਨੇ ਮੈਨੂੰ ਪੜਾਇਆਗਾ, ਆਪ ਵਿਚਾਰਾ ਖੇਤਾਂ 'ਚ ਕੰਮ ਕਰਦਾ ਰਿਹਾਗਾ। ਉਹ ਦੇਖ ਲੈ, ਤੇਰੇ ਕਰਕੇ ਕਦੇ ਕਮਰੇ 'ਚ ਵੜਿਆ ਉਹ? ਉਹ ਬਾਹਰ ਹੀ ਪੈਂਦਾ ਹੈਗਾ।
ਹੁਣੇ ਹੀ ਪੈਂਦਾਗਾ। ਤੂੰ ਐਂ ਦੇਖ ਲਈ 4 ਕੁ ਦਿਨਾਂ ਨੂੰ ਜਿਹੜੇ ਹਿਸਾਬ ਨਾਲ ਮਾਸੀ ਚੱਲ ਰਹੀ ਆ, ਬਾਹਲੇ ਦਿਨ ਨਹੀਂ ਨਿਭਦਾ ਇਹ।
ਤੂੰ ਤਾਂ ਯਾਰ ਪਤਾ ਨਹੀਂ ਕਿਹੜੀ ਗੱਲਾਂ ਲੈ ਕੇ ਬਹਿ ਗਈ, ਕਿਹੜਾ ਤੂੰ ਡੋਲੇ ਖਵਾਏਂਗੀ, ਕਿਹੜਾ ਰੋਟੀ ਖਵਾਏਂਗੀ, ਅਹੀਂ ਮਰੀ ਜਾਂਦੇ ਬੈਠੀ ਭਕਾਈ ਆਪਦੀ।
ਚੰਗਾ ਕਰਾ ਲਈ ਉਹਦਾ ਡੋਲਾ, ਪਾ ਲਈ ਭੰਗੜਾ ਦੇ ਵਿਆਹ 'ਚ ਤੂੰ। ਮੈਂ ਤਾਂ ਜਾਂਦੀ ਵੀ ਨਹੀਂ, ਮੱਥੇ ਵੀ ਨੀ ਲੱਗਦੀ ਕਿਸੇ ਦੇ।
ਸਾਲਾ ਖੇਤ ਵਗ ਜਾ, ਖੇਤ ਦੁਖੀ ਕਰ ਲੈਂਦਾ, ਘਰੇ ਆ ਜਾ, ਘਰੇ ਦੁਖੀ ਕਰ ਲੈਂਦੇ ਨੇ, ਮਰ ਪਣਾ।
ਮੈਂ ਤਾਂ ਕਰੂੰ ਮੇਰੀ ਮਾਂ ਨੂੰ ਫੋਨ, ਇੱਥੇ ਤਾਂ ਕੋਈ ਮੇਰੀ ਸੁਣਦਾ ਹੀ ਨਹੀਂ ਹੈਗਾ। ਦੱਸ, ਮਾਸੀ ਦੀਆਂ ਸੁਣ ਲਓ, ਮਾਸੀ ਮਗਰ ਹੀ ਲੱਗ ਲਿਓ। ਹੈਲੋ, ਹਾਂ ਮੰਮੀ।
ਨਾ ਉੱਥੇ ਤਾਂ ਤੂੰ ਮੂੰਹ ਨਾਲ ਮੂੰਹ ਲਾ ਕੇ ਗੱਲਾਂ ਕਰਨ ਲੱਗ ਰਹੀ ਸੀ।
ਵੇ ਜੇ ਗੱਲਾਂ ਕਰਦੀ ਸੀ ਤਾਂ ਹੀ 4 ਕਿੱਲੇ ਬਚਾਊਂ, ਤੇਰੇ ਵਾਂਗੂ ਨੀ ਆ ਕੇ ਬਹਿੰਦੀ ਐ ਮੈਂ।
ਪਰ ਉਹ ਨਾ ਦੋਏ ਜਣੇ।
ਹਾਂ, ਮੈਂ ਹੀ ਕਹਿੰਦੀ ਹੈਗੀ, ਉਹੀ ਮੈਂ ਗੱਲ ਕਰਦੀ ਆ, ਦੋ ਦੋ ਹੁੰਦੇ ਨੇ।
ਅੱਜ ਤੋਂ ਬਾਅਦ ਜਾਂ ਦੇਖ ਨਹੀਂ ਆ ਗਿਆ ਨਾ, ਹਿਸਾਬ ਲਾ ਲਈ, ਨਰੀ ਨਰੇ ਕੁੱਟੂ ਤੇਰੇ।